ਇਸ ਪਿੰਡ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਵਾ ਉਹ ਗੱਲ ਕੀਤੀ ਗਈ ਆ, ਜਿਹਦੇ ਵਿੱਚ ਬਲਵਿੰਦਰ ਸਿੰਘ ਜੀ ਪ੍ਰਧਾਨ ਨੇ, ਸਕੱਤਰ ਜਿਹੜੇ ਆ ਆਪਣੇ ਪ੍ਰੇਮ ਕੁਮਾਰ ਜੀ ਆ, ਇਸ ਤਰ੍ਹਾਂ ਬਾਕੀ ਟੀਮ ਬਣੀ ਹੈ।
ਹਾਂਜੀ, ਹਾਂਜੀ।
ਇਹਨਾਂ ਨੇ ਮਤਾ ਪਾਸ ਕੀਤਾ ਕਿ ਜਿਹੜੇ ਮੀਟਰ ਉਹ ਨਾ ਲਾਏ ਜਾਣ ਜਿਹੜੇ ਚਿੱਪ ਵਾਲੇ ਆ। ਤੇ ਚੌਦਾਂ ਜੁਲਾਈ ਨੂੰ ਸਾਡਾ ਧਰਨਾ ਵਾ ਫਾਜ਼ਿਲਕੇ ਦੇ ਵਿੱਚ, ਉਹਦੀ ਵੱਡੀ ਗਿਣਤੀ ਸਾਰੇ ਕਿਸਾਨ ਮਜ਼ਦੂਰ ਜਿਹੜੇ ਉਹ 'ਚ ਸ਼ਾਮਲ ਹੋਣਗੇ। ਤੇ ਜਿਹੜੀਆਂ ਜ਼ਮੀਨਾਂ ਦੀ ਗੱਲ ਆ, ਜਿਹੜਾ ਭੂਮੀ ਗ੍ਰਹਿਣ ਐਕਟ ਲਾਗੂ ਕਰ ਰਹੇ ਆ, ਜਿਹੜਾ ਕੌਮੀ ਖੇਤੀ ਮੰਡੀ ਨੀਤੀ ਲਾਗੂ ਕਰ ਰਹੇ, ਮੰਡੀ ਤੋੜਨ ਵਾਲੀ ਤੇ ਜ਼ਮੀਨਾਂ ਆਪਣੇ ਕਾਰਪੋਰੇਟਾਂ ਦੇ ਹਵਾਲੇ ਕਰਨ ਵਾਲੀ, ਉਹ ਨੀਤੀ ਰੱਦ ਕਰੇ ਮੋਦੀ ਤੇ ਭਗਵੰਤ ਮਾਨ, ਉਹ ਨੀਤੀ ਇਹਨਾਂ ਦੀ ਸਫਲ ਨਹੀਂ ਹੋਣ ਦਿਆਂਗੇ। ਇਸ ਤੋਂ ਇਲਾਵਾ ਜਿਹੜਾ ਭ੍ਰਿਸ਼ਟਾਚਾਰ ਫੈਲਿਆ ਦਫ਼ਤਰਾਂ ਦੇ ਵਿੱਚ ਪੰਜਾਬ ਦੇ ਵਿੱਚ, ਲੋਕਾਂ ਦੀ ਲੁੱਟ ਹੋ ਰਹੀ ਹੈ ਕਚਹਿਰੀਆਂ 'ਚ, ਥਾਣਿਆਂ 'ਚ, ਬਿਜਲੀ ਦਫ਼ਤਰ, ਮੰਡੀਆਂ 'ਚ, ਉਹ ਇਹਨਾਂ ਨਾਲ ਗੱਲ ਕੀਤੀ ਆ। ਜਿਹੜਾ ਵੀ ਸਾਡੀ ਜਥੇਬੰਦੀ ਦਾ ਮੈਂਬਰ ਆ, ਜਾ ਕੇ ਦਫ਼ਤਰ 'ਚ ਗੱਲ ਕਰੂਗਾ ਕਿ ਮੈਂ ਕਿਸਾਨ ਮਜ਼ਦੂਰ ਸੰਘਰਸ਼ ਦਾ ਮੈਂਬਰ ਆ, ਮੇਰਾ ਕੰਮ ਆ, ਜੇ ਕੋਈ ਉਹ ਤੋਂ ਰਿਸ਼ਵਤ ਮੰਗੂਗਾ ਉਹ ਧਰਤੀ 'ਚ ਧੱਕ ਦਾਂਗੇ, ਬੀ ਨਾਸ ਕਰ ਦਾਂਗਾ ਅਫਸਰ ਤੇ ਮੁਲਾਜ਼ਮ ਦਾ। ਬਗੈਰ ਰਿਸ਼ਵਤ ਤੋਂ ਸਾਰਿਆਂ ਦੇ ਕੰਮ ਹੋਣਗੇ, ਜਿਹੜਾ ਵੀ ਜਾਵੇ ਜਥੇਬੰਦੀ ਦਾ ਨਾਂ ਲਊਗਾ ਇਹ ਦਫ਼ਤਰ ਦੇ ਵਿੱਚ। ਇਸ ਕਰਕੇ ਇਹ ਇਹਨਾਂ ਨੇ ਸਾਰਾ ਜਿਹੜਾ ਵਾ ਆਪਣੀ ਵਧੀਆ ਤਰੀਕੇ ਨਾਲ ਇਹਨਾਂ ਸਾਰੀ ਗੱਲ ਸੁਣੀ ਆ। ਤੇ ਆਉਣ ਵਾਲੇ ਸਮੇਂ 'ਚ ਇਸ ਪਿੰਡ ਦੇ ਵਿੱਚ ਚੰਗਾ ਵਧੀਆ ਸੰਗਠਨ ਜਿਹੜਾ ਵਾ ਉਹ ਪੈਦਾ ਹੋਊਗਾ ਤੇ ਆਪਣੀ ਰਾਖੀ ਇਹ ਆਪ ਕਰਨਗੇ ਤੇ ਆਪਣੇ ਸਮਾਜ ਨੂੰ ਵਧੀਆ ਬਣਾਉਣ ਵਾਸਤੇ, ਆਪਣੇ ਬੱਚਿਆਂ ਦੀ ਜ਼ਿੰਦਗੀ ਵਧੀਆ ਬਣਾਉਣ ਵਾਸਤੇ ਜਿਹੜਾ ਵਾ ਉਹ ਕੰਮ ਕਰਨਗੇ। ਤੇ ਜੋ ਸਰਕਾਰਾਂ ਤੋਂ ਸਾਡੀ ਲੋੜ ਆ, ਜੋ ਸਾਡੀਆਂ ਮੰਗਾਂ ਵਾ, ਉਹ ਹਰ ਹਾਲਤ 'ਚ ਮਨਾਵਾਂਗੇ ਤੇ ਆਪਣਾ ਆਪਣੇ ਪਿੰਡਾਂ ਦੇ ਵਿੱਚ ਪਿੰਡਾਂ ਦਾ ਜਿਹੜਾ ਪਿੰਡਾਂ ਦਾ ਸਾਡਾ ਭਾਈਚਾਰਾ ਵਾ ਉਹਨੂੰ ਵਧਾਵਾਂਗੇ ਤੇ ਸਰਕਾਰ ਜਿਹੜੀ ਤੋੜ ਫੋੜ ਕਰਦੀ ਆ ਉਹਨੂੰ ਰੋਕਾਂਗੇ। ਇਸ ਪਿੰਡ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਵਾ ਉਹ ਗੱਲ ਕੀਤੀ ਗਈ ਆ, ਜਿਹਦੇ ਵਿੱਚ ਬਲਵਿੰਦਰ ਸਿੰਘ ਜੀ ਪ੍ਰਧਾਨ ਨੇ, ਸਕੱਤਰ ਜਿਹੜੇ ਆ ਆਪਣੇ ਪ੍ਰੇਮ ਕੁਮਾਰ ਜੀ ਆ, ਇਸ ਤਰ੍ਹਾਂ ਬਾਕੀ ਟੀਮ ਬਣੀ ਹੈ।
ਹਾਂਜੀ, ਹਾਂਜੀ।
ਇਹਨਾਂ ਨੇ ਮਤਾ ਪਾਸ ਕੀਤਾ ਕਿ ਜਿਹੜੇ ਮੀਟਰ ਉਹ ਨਾ ਲਾਏ ਜਾਣ ਜਿਹੜੇ ਚਿੱਪ ਵਾਲੇ ਆ। ਤੇ ਚੌਦਾਂ ਜੁਲਾਈ ਨੂੰ ਸਾਡਾ ਧਰਨਾ ਵਾ ਫਾਜ਼ਿਲਕੇ ਦੇ ਵਿੱਚ, ਉਹਦੀ ਵੱਡੀ ਗਿਣਤੀ ਸਾਰੇ ਕਿਸਾਨ ਮਜ਼ਦੂਰ ਜਿਹੜੇ ਉਹ 'ਚ ਸ਼ਾਮਲ ਹੋਣਗੇ। ਤੇ ਜਿਹੜੀਆਂ ਜ਼ਮੀਨਾਂ ਦੀ ਗੱਲ ਆ, ਜਿਹੜਾ ਭੂਮੀ ਗ੍ਰਹਿਣ ਐਕਟ ਲਾਗੂ ਕਰ ਰਹੇ ਆ, ਜਿਹੜਾ ਕੌਮੀ ਖੇਤੀ ਮੰਡੀ ਨੀਤੀ ਲਾਗੂ ਕਰ ਰਹੇ, ਮੰਡੀ ਤੋੜਨ ਵਾਲੀ ਤੇ ਜ਼ਮੀਨਾਂ ਆਪਣੇ ਕਾਰਪੋਰੇਟਾਂ ਦੇ ਹਵਾਲੇ ਕਰਨ ਵਾਲੀ, ਉਹ ਨੀਤੀ ਰੱਦ ਕਰੇ ਮੋਦੀ ਤੇ ਭਗਵੰਤ ਮਾਨ, ਉਹ ਨੀਤੀ ਇਹਨਾਂ ਦੀ ਸਫਲ ਨਹੀਂ ਹੋਣ ਦਿਆਂਗੇ। ਇਸ ਤੋਂ ਇਲਾਵਾ ਜਿਹੜਾ ਭ੍ਰਿਸ਼ਟਾਚਾਰ ਫੈਲਿਆ ਦਫ਼ਤਰਾਂ ਦੇ ਵਿੱਚ ਪੰਜਾਬ ਦੇ ਵਿੱਚ, ਲੋਕਾਂ ਦੀ ਲੁੱਟ ਹੋ ਰਹੀ ਹੈ ਕਚਹਿਰੀਆਂ 'ਚ, ਥਾਣਿਆਂ 'ਚ, ਬਿਜਲੀ ਦਫ਼ਤਰ, ਮੰਡੀਆਂ 'ਚ, ਉਹ ਇਹਨਾਂ ਨਾਲ ਗੱਲ ਕੀਤੀ ਆ। ਜਿਹੜਾ ਵੀ ਸਾਡੀ ਜਥੇਬੰਦੀ ਦਾ ਮੈਂਬਰ ਆ, ਜਾ ਕੇ ਦਫ਼ਤਰ 'ਚ ਗੱਲ ਕਰੂਗਾ ਕਿ ਮੈਂ ਕਿਸਾਨ ਮਜ਼ਦੂਰ ਸੰਘਰਸ਼ ਦਾ ਮੈਂਬਰ ਆ, ਮੇਰਾ ਕੰਮ ਆ, ਜੇ ਕੋਈ ਉਹ ਤੋਂ ਰਿਸ਼ਵਤ ਮੰਗੂਗਾ ਉਹ ਧਰਤੀ 'ਚ ਧੱਕ ਦਾਂਗੇ, ਬੀ ਨਾਸ ਕਰ ਦਾਂਗਾ ਅਫਸਰ ਤੇ ਮੁਲਾਜ਼ਮ ਦਾ।
ਬਗੈਰ ਰਿਸ਼ਵਤ ਸਾਰਿਆਂ ਦੇ ਕੰਮ ਹੋਣਗੇ, ਜਿਹੜਾ ਵੀ ਜਾਵੇ ਜਥੇਬੰਦੀ ਦਾ ਨਾਮ ਲਊਗਾ ਇਹ ਦਫ਼ਤਰ ਦੇ ਵਿੱਚ। ਇਸ ਕਰਕੇ ਇਹ ਇਹਨਾਂ ਨੇ ਸਾਰਾ ਜਿਹੜਾ ਵਾ ਆਪਣੀ ਵਧੀਆ ਤਰੀਕੇ ਨਾਲ ਇਹਨਾਂ ਸਾਰੀ ਗੱਲ ਸੁਣੀ ਆ ਤੇ ਆਉਣ ਵਾਲੇ ਸਮੇਂ 'ਚ ਇਸ ਪਿੰਡ ਦੇ ਵਿੱਚ ਚੰਗਾ ਵਧੀਆ ਸੰਗਠਨ ਜਿਹੜਾ ਵਾ ਉਹ ਪੈਦਾ ਹੋਊਗਾ ਤੇ ਆਪਣੀ ਰਾਖੀ ਇਹ ਆਪ ਕਰਨਗੇ ਤੇ ਆਪਣੇ ਸਮਾਜ ਨੂੰ ਵਧੀਆ ਬਣਾਉਣ ਵਾਸਤੇ, ਆਪਣੇ ਬੱਚਿਆਂ ਦੀ ਜ਼ਿੰਦਗੀ ਵਧੀਆ ਬਣਾਉਣ ਵਾਸਤੇ ਜਿਹੜਾ ਵਾ ਉਹ ਕੰਮ ਕਰਨਗੇ। ਤੇ ਜੋ ਸਰਕਾਰਾਂ ਤੋਂ ਸਾਡੀ ਲੋੜ ਆ, ਜੋ ਸਾਡੀਆਂ ਮੰਗਾਂ ਵਾ, ਉਹ ਹਰ ਹਾਲਤ 'ਚ ਮਨਾਵਾਂਗੇ ਤੇ ਆਪਣਾ ਆਪਣੇ ਪਿੰਡਾਂ ਦੇ ਵਿੱਚ ਪਿੰਡਾਂ ਦਾ ਜਿਹੜਾ ਪਿੰਡਾਂ ਦਾ ਸਾਡਾ ਭਾਈ।